ਸਾਸੀ ਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤਸਵੀਰ ਹਦੇ ਦੇ ਪਿਓ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸੀ ਕਿ ਇਤਿਹਾਸਿਕ ਪੰਡੋਰੀ ਤੋਂ ਵੱਲੋਂ ਬੀਤੇ ਦਿਨੀ ਹੋਈਆਂ ਬਰਸਾਤਾ ਕਾਰਨ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਇੱਕ ਗਰੀਬ ਪਰਿਵਾਰ ਦਾ ਘਰ ਪੱਕਾ ਬਣਵਾਉਣ ਦਾ ਸਲੰਗਾ ਜੋ ਕਾਰਜ ਕੀਤਾ ਗਿਆ ਹੈ ਜਾਣਕਾਰੀ ਅਨੁਸਾਰ ਧਾਰੀਵਾਲ ਦੇ ਨੇੜੇ ਪਿੰਡ ਲਹਿਲ ਦੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਸੱਤ ਬਰਸਾਤਾ ਨਾਲ ਬੇਗ ਪਈ ਸੀ ਅਤੇ ਪੂਰਾ ਘਰ ਵੀ ਟਪ ਟਪ ਚੁੰਦਾ ਪਿਆ ਸੀ ਜਿਸ ਕਾਰਨ ਪਰਿਵਾਰ ਦਾ ਘਰ ਵਿੱਚ ਰਹਿਣਾ ਮੁਸ਼ਕਲ ਹੋਇਆ ਪਿਆ ਸੀ ਪਿੰਡ ਲੇਲ ਜਿੱਥੇ ਪੰਡੋਰੀ ਧਾਮ ਦੀ ਗੱਦੀ ਵੀ ਹੈ ਦੇ ਸੇਵਾਦਾਰ सोनू ਵੱਲੋਂ ਇਸ ਦੀ ਜਾਣਕਾਰੀ ਪੰਡੋਰੀ ਧਾਮ ਦੇ ਮਹੰਤ ਸਤਰੀ ਰਗਵੀਰ ਦਾਸ ਜੀ ਮਹਾਰਾਜ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਇਸ ਪਰਿਵਾਰ ਦੀ ਮਦਦ ਕਰਨ ਲਈ ਹਾਮੀ ਭਰੀ ਤੇ ਉਹਨਾਂ ਦੇ ਅਸ਼ੀਰਵਾਦ ਨਾਲ ਅੱਜ ਪਿੰਡ ਲੇਲ ਦੇ ਇਸ ਪਰਿਵਾਰ ਦੇ ਮਕਾਨ ਦੀ ਸੱਤ ਦਾ ਲੈਂਟਰ ਪਾ ਦਿੱਤਾ ਗਿਆ ਹੈ ਅਤੇ ਪੂਰਾ ਮਕਾਨ ਪੱਕਾ ਬਣਾ ਦਿੱਤਾ ਗਿਆ ਹੈ ਪਰਿਵਾਰ ਦਾ ਮੁਖੀ ਆ ਦਿਹਾੜੀਦਾਰ ਹੈ ਅਤੇ ਪੰਡੋਰੀ ਧਾਮ ਦੇ ਮਹੰਤ ਸ੍ਰੀ ਗबीर ਦਾਸ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਤੁਸੀਂ ਦੇਖਦੇ ਪਿਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਐ ਸ਼੍ਰੀ ਰਾਮ ਹਮਾਰਾ ਲੈਂਟਰ ਡਿੱਗ ਗਿਆ ਥਾ ਇਸ ਲਈ ਹਮ ਲੋਗ ਜਿਆਦਾ ਤੰਗ ਹੋ ਗਏ ਥੇ और छत गिर गई थी हमारी इसलिए हम सोनू पाजी के मदद से गए थे पंडोरी हमारी मदद बाबा जी ने की थी हमको आशीर्वाद मिला था बाबा जी का और पिंडलेल में हमारा मंदिर है वहां भी हम जाते हैं उसका भी धन्यवाद करते हैं बहुत अच्छा है बाबा जी तो हमारी मदद की है उन लोगों ने ਤੁਹਾਨੂੰ ਮਾਰੀ ਸਾਥ ਗਿਰ ਗਈ ਸੀ ਛੋਟੇ ਛੋਟੇ ਬੱਚੇ ਹੈ ਤੁਮਹਾਰਾ ਰਾਜ ਜੀ ਦਾ ਹਮ ਬਹੁਤ ਬਹੁਤ ਧੰਨਵਾਦ ਕਰਤੇ ਹੈ ਲਿੰਕੂ ਮੇਰਾ ਨਾਮ ਆ ਪਿੰਡ ਲੇਲ ਦਾ ਰਹਿਣ ਵਾਲਾ ਬਸਾ ਦੇ ਘਟਨਾ ਦੇ ਵਿੱਚ ਬਹੁਤ ਜਿਆਦੇ ਮਾਰਾ ਗਿਆ ਹੱਥ ਸੀ ਕੋਠੇ ਚੌਂਦੀ ਸੀ ਅਸੀਂ ਸੋਨੂ ਕਦਾ ਨੂੰ ਆਖਿਆ ਸੋਨੂ ਪ੍ਰਧਾਨ ਨੇ ਸਾਨੂੰ ਕੰਡੋਰੀ ਖੜਿਆ ਤੇ ਮਹਾਰਾਜ ਜੀ ਵੱਲੋਂ ਸਾਨੂੰ ਮਦਦ ਦਿੱਤੀ ਗਈ ਉਹਦਾ ਧੰਨਵਾਦ ਕਰਦੇ ਆਂ ਕੰਡੋਰੀ ਦਾ ਉਹ ਦਿਨ ਬਹੁਤ ਮਾੜੇ ਸੀਗੇ ਔਰ ਕਿੰਨੇ ਦਾ ਮਹਿਸੂਸ ਕਰਦੇ ਵੀ ਜੇ ਬੱਚੇ ਵੀ ਤੁਹਾਡੇ ਜਾਂ ਤੁਹਾਡਾ ਪਰਿਵਾਰ ਵੀ ਅੱਜ ਤੁਹਾਡੀ ਛੱਤ ਦੁਬਾਰਾ ਪੈ ਗਈ। ਬਹੁਤ ਜ਼ਿਆਦਾ ਖੁਸ਼। જય શ્રી RAM ਸਭ ਤੋਂ ਪਹਿਲਾਂ ਮੈਂ ਬਰਬਾਰ ਸ਼੍ਰੀ ਨਿਹਾਲਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਆਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਆਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ। ਉਹ ਦਰਬਾਰ ਸ਼੍ਰੀ ਪੰਡੂਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ ਕਿਉਂਕਿ ਇਹ ਪਰਿਵਾਰ ਨੇ ਮੇਰੇ ਤੱਕ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਹੱਲੀ ਸਹਾਇਤਾ ਜਿਹੜੀ ਆ ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ ਮਦਦ ਕਰਵਾਈ ਜਾਵੇ ਅਸੀਂ ਦਰਬਾਰ ਸ਼੍ਰੀ ਪੰਡੂਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਹਨਾਂ ਇਸ ਪਰਿਵਾਰ ਦੀ ਕੀਤੀ ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤੇ ਕਾਂ ਜਿਮੇਵਾਰੀ ਚੁੱਕੀ ਸੀ ਉਹ ਉਹਨਾਂ ਨੇ ਪੂਆ ਕੇ ਦਿੱਤਾ ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪੂਆ ਕੇ ਦਿੱਤੀ ਹੈ ਅਸੀਂ ਦਰਬਾਰ ਸ਼੍ਰੀ ਪੰורי ਧਾਮ ਦਾ ਧੰਨਵਾਦ ਕਰਦੇ ਹਾਂ ਜੈ ਸ਼੍ਰੀ ਰਾਮ ਮਹਾਰਾਜ ਜੀ ਦਾ ਵੀ ਸ਼ੁਕਰੀਆ ਧੰਨਵਾਦ